ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ, ਸਰਬੱਤ ਦੇ ਭਲੇ ਲਈ ਅਰਦਾਸ। ਗੱਲ ਕਰਦੇ ਆਂ ਬੋਲੇ ਬੋਲ ਦਿੱਤੇ ਦਰਦ। ਕਿਸੇ ਨੇ ਠੀਕ ਕਿਹਾ ਕਿ ਸਮੁੰਦਰੋਂ ਲੰਘਿਆ ਪਾਣੀ ਤੇ ਅੱਖ 'ਚ ਆਏ ਅੱਥਰੂ ਕਦੇ ਨਹੀਂ ਮੁੜਦੇ। ਸਮੁੰਦਰੋਂ ਲੰਘਿਆ ਪਾਣੀ ਤੇ ਅੱਖ 'ਚ ਆਏ ਅੱਥਰੂ ਕਦੇ ਨਹੀਂ ਮੁੜਦੇ। ਆਪਣਿਆਂ ਦੇ ਬੋਲੇ ਭੈੜੇ ਬੋਲ ਤੇ ਦਿੱਤੇ ਦਰਦ ਕਦੇ ਨਹੀਂ ਭੁੱਲਦੇ, ਕਦੇ ਨਹੀਂ ਭੁੱਲਦੇ। ਇਹ ਜ਼ਖਮ ਬਣ ਜਾਂਦੇ ਨੇ, ਇਹ ਹਰ ਵੇਲੇ ਹੀ ਤੁਹਾਡੇ ਸੀਨੇ 'ਚ ਧੁਖਦੇ ਰਹਿੰਦੇ ਆ। ਪਰ ਚਲੋ, ਪਰਮਾਤਮਾ ਉਹਨਾਂ ਦਾ ਵੀ ਭਲਾ ਕਰੇ, ਉਹਨਾਂ ਲਈ ਵੀ ਅਰਦਾਸ ਕਰਦੇ ਹਾਂ ਵੀ ਅੱਗੋਂ ਤੋਂ ਇਹੋ ਜਿਹੇ ਬੋਲ ਕਿਸੇ ਨੂੰ ਨਾ ਬੋਲਣ। ਪਰ ਮਰਜ਼ੀ ਉਹਨਾਂ ਦੀ, ਜੇ ਉਹਨਾਂ ਨੂੰ ਬੋਲ ਕੇ ਸਕੂਨ ਮਿਲਦਾ ਤਾਂ ਫਿਰ ਠੀਕ ਆ। ਚੜ੍ਹਦੀ ਕਲਾ।